Swarn Singh Tehna ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਨਾਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ। ਤੇ ਵੀ ਹੈ, ਹੋਰ ਵੀ ਬੜੇ ਅਪਗ੍ਰੇਡਸ ਨੇ ਦੋਹਾਂ ਘਰਾਂ 'ਚ। ਇਹ ਘਰ ਦੇਖਣ ਲਈ, ਹੋਰ ਘਰਾਂ ਦੀ ਜਾਣਕਾਰੀ ਲਈ, ਕੋਈ ਘਰ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ, ਰੀਅਲਟਰ ਜੀ ਐਸ ਮਾਨ ਜੀ ਨਾਲ ਸੰਪਰਕ ਕਰੋ। ਰੀਮੈਕਸ ਆਈ ਰੀਅਲਟੀ ਨਾਲ ਕੰਮ ਕਰਦੇ ਨੇ। ਪੰਜ ਸੱਤ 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 ਹਜ਼ਾਰ ਟੈਲੀਫੋਨ ਨੰਬਰ ਹੈ, ਪੰਜ ਅੱਠ ਸੱਤ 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 ਹਜ਼ਾਰ। ਪੰਜਾਬ ਇੰਸ਼ੋਰੈਂਸ ਤੋਂ ਰੀਜਨਲ ਮੈਨੇਜਰ ਹਰਪਿੰਦਰ ਸਿੱਧੂ ਸੈਗਮੈਂਟ ਨੂੰ ਸਪਾਂਸਰ ਕਰ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਦੀ ਸਰਵਿਸ ਲੈਣੀ ਹੈ, ਇਹਨਾਂ ਨਾਲ ਜਾਂ ਹਰਪਿੰਦਰ ਸਿੱਧੂ ਜਾਂ ਲਵਪ੍ਰੀਤ ਕੌਰ ਸਿੱਧੂ ਨਾਲ ਸੰਪਰਕ ਕਰ ਸਕਦੇ ਹੋ ਚਾਰ ਜ਼ੀਰੋ ਤਿੰਨ ਚਾਰ ਜ਼ੀਰੋ ਚਾਰ ਪੈਂਤੀ ਸੌ ਤੇ, ਚਾਰ ਜ਼ੀਰੋ ਤਿੰਨ ਚਾਰ ਜ਼ੀਰੋ ਚਾਰ ਤਿੰਨ ਪੰਜ ਜ਼ੀਰੋ ਜ਼ੀਰੋ। ਏਵਨ ਬਾਥ ਐਂਡ ਲਾਈਟਿੰਗ ਵਾਲੇ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ ਜੀ। Bath tub, tub showers, glass doors, sinks, faucets, kitchen sinks ਤੇ ਹਰ ਤਰ੍ਹਾਂ ਦੇ ਪਲੰਬਿੰਗ ਫਿਕਸਚਰਸ ਦੇ ਨਾਲ ਨਾਲ ਇਲੈਕਟ੍ਰਿਕ ਫਾਇਰ ਪਲੇਸ ਵਿੱਚ ਵੀ ਡੀਲ ਕਰਦੇ ਨੇ। ਕੰਟਰੈਕਟਰ, ਪਲੰਬਰ, ਬਿਲਡਰ ਇਹਨਾਂ ਕੋਲੋਂ ਸਪੈਸ਼ਲ ਡਿਸਕਾਊਂਟ ਲੈ ਸਕਦੇ ਨੇ। ਕਿਸੇ ਵੀ ਤਰ੍ਹਾਂ ਦੇ ਪਲੰਬਿੰਗ ਫਿਕਸਚਰਸ ਦੀ ਜ਼ਰੂਰਤ ਵਾਸਤੇ ਏਵਨ ਬਾਥ ਐਂਡ ਲਾਈਟਿੰਗ, ਪੰਜ ਸੱਤ ਸੱਤ ਤਿੰਨ ਛੇ ਪੰਜ ਉਣਹੱਤਰ ਸੌ ਤੇ ਰਾਬਤਾ ਕੀਤਾ ਜਾ ਸਕਦਾ ਹੈ, ਪੰਜ ਅੱਠ ਸੱਤ ਤਿੰਨ ਪੰਜ ਛੇ ਛੇ ਨੌਂ ਜ਼ੀਰੋ ਜ਼ੀਰੋ। ਬੱਤੀ ਸਟਰੀਟ ਨਾਰਥ ਈਸਟ ਤੇ ਸਥਿਤ ਨੇ ਜੀ, ਇੱਕੀ ਇਕਵੰਜਾ ਬੱਤੀ ਸਟਰੀਟ ਨਾਰਥ ਈਸਟ। ਤੇ ਹੁਣ ਪੰਜਾਬ ਦੀ ਖਬਰਸਾਰ, ਦਿੱਲੀ ਦਰਬਾਰ ਦੀਆਂ ਖਬਰਾਂ ਸਵਰਨ ਸਿੰਘ ਟਹਿਣਾ ਜੀ ਦੇ ਨਾਲ।
ਹੁਣ ਪੇਸ਼ ਹੈ ਪੰਜਾਬ ਅਤੇ ਦਿੱਲੀ ਦਰਬਾਰ ਦੀ ਖਬਰਸਾਰ।
ਸਵਰਨ ਸਿੰਘ ਟਹਿਣਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਨਾਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, thank you. ਤੇ ਦਿੱਲੀ 'ਚ ਨਵਾਂ ਮੁੱਖ ਮੰਤਰੀ ਕਦੋਂ ਬਣਾਉਣਾ ਜੀ ਇਹਨਾਂ ਨੇ?
ਦੇਖੋ ਜੀ, ਪਹਿਲਾਂ ਇਸ ਗੱਲ ਦੀ ਆਸ ਸੀ ਵੀ ਅੱਜ ਹੋ ਜਾਊਗੀ ਮੀਟਿੰਗ ਵਿਧਾਇਕ ਦਲ ਦੀ ਤੇ ਇਹ ਕੱਲ ਨੂੰ ਮੁੱਖ ਮੰਤਰੀ ਬਣਾ ਦੇਣਗੇ, ਪਰ ਅੱਜ ਇਵੇਂ ਹੋਇਆ ਨਹੀਂ। ਅਸਲ ਦੇ ਵਿੱਚ ਗੱਲ ਹੈ ਜੀ ਕਿ ਅੱਜ ਦੀ ਥਾਂ ਦੇ ਉੱਤੇ ਉੱਨੀ ਤਰੀਕ ਨੂੰ ਵਿਧਾਇਕ ਦਲ ਦੀ ਮੀਟਿੰਗ ਹੋਊਗੀ ਤੇ ਵੀਹ ਤਰੀਕ ਨੂੰ ਮੁੱਖ ਮੰਤਰੀ ਬਣਾਇਆ ਜਾਊਗਾ। ਜਿੰਨਾ ਕੁ ਮੈਨੂੰ ਪਤਾ ਲੱਗਾ ਜੀ, ਕਹਿੰਦੇ ਵੀ ਸ਼ਾਇਦ ਜੰਤਰ ਮੰਤਰ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਵੇ। ਜਿੰਨੇ ਕੁ ਅੰਦਾਜ਼ੇ ਲੱਗ ਰਹੇ ਆ, ਸ਼ਾਇਦ ਇਹਦੇ ਵਿੱਚ ਖਬਰ ਆ ਜਾਏਗੀ ਕਿ ਆਉਂਦੇ ਸਮੇਂ ਦੇ ਵਿੱਚ ਮੁੱਖ ਮੰਤਰੀ ਜਿਹੜਾ ਪ੍ਰਵੇਸ਼ ਵਰਮਾ ਨੂੰ ਬਣਾ ਦਿੱਤਾ ਗਿਆ। ਸੋ ਇਸ ਤਰੀਕੇ ਦੇ ਅੰਦਾਜ਼ੇ ਆ, ਹਾਲਾਂਕਿ ਕੁਝ ਆਪਾਂ ਕਨਫਰਮ ਨਹੀਂ ਕਹਿ ਸਕਦੇ, ਪਰ ਅੰਦਾਜ਼ੇ ਇਸ ਤਰੀਕੇ ਦੇ ਲੱਗ ਰਹੇ ਆ। ਬੀਜੇਪੀ ਬਹੁਤ ਚਾਅ ਦੇ ਵਿੱਚ ਆ। ਬੀਜੇਪੀ ਨੂੰ ਇਹ ਲੱਗਦਾ ਵੀ ਭਾਈ ਐਤਕੀ ਬੱਲੇ ਬੱਲੇ ਜਿਹੜੀ ਹੋਈ ਆ, ਇਹ ਪਹਿਲੇ ਸੱਟੇ ਹੀ ਪਹਿਲੇ ਦਿਨ ਤੋਂ ਹੀ ਕਮਾਲ ਕਰ ਦਈਏ। ਦੇਖੋ, ਅੱਜ ਨੌ ਦਸ ਦਿਨ ਹੋ ਗਏ ਜੀ ਇੱਥੇ ਸਰਕਾਰ ਜਾਂ ਇਹਨਾਂ ਨੂੰ ਬਹੁਮਤ ਮਿਲਿਆ ਨੂੰ, ਪਰ ਹਾਲੇ ਤੱਕ ਮੁੱਖ ਮੰਤਰੀ ਬਣਾਇਆ ਨਹੀਂ ਗਿਆ। ਪਹਿਲਾਂ ਤਾਂ ਪ੍ਰਧਾਨ ਮੰਤਰੀ ਸਾਹਿਬ ਅਮਰੀਕਾ ਦੌਰੇ ਦੇ ਉੱਤੇ ਸੀ ਤੇ ਕਹਿੰਦੇ ਵੀ ਹੁਣ ਚਿੰਤਨ ਚੱਲ ਰਿਹਾ ਵੀ ਕਿਹਨੂੰ ਮੂਹਰੇ ਕਰੀਏ ਤੇ ਉਹਦੇ ਕਿੱਥੇ ਕਿੱਥੇ ਕਿਵੇਂ ਕਿਵੇਂ ਫਾਇਦੇ ਹੋ ਜਾਣਗੇ।
ਹੂੰ ਹੂੰ ਤੇ ਇਹ ਚਿੰਤਨ ਹੀ ਹੁੰਦਾ ਰਹਿਣਾ ਇਹਨਾਂ ਦਾ। ਤੇ ਦਿੱਲੀ ਵਿੱਚ ਯਮੁਨਾ ਦਰਿਆ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਜੀ?
ਬਿਲਕੁਲ ਜੀ ਬਿਲਕੁਲ, ਦਿੱਲੀ ਦੇ ਵਿੱਚ ਯਮੁਨਾ ਦੀ ਸਫਾਈ ਦਾ ਕੰਮ ਸ਼ੁਰੂ ਹੋ ਗਿਆ। ਜਿਹੜੇ ਲੈਫਟੀਨੈਂਟ ਗਵਰਨਰ ਨੇ ਸਕਸੈਨਾ ਸਾਹਿਬ, ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਕੰਮ ਦੀ ਸ਼ੁਰੂਆਤ ਦੇ ਲਈ ਮੀਟਿੰਗ ਕਰ ਲਈ ਗਈ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਕੰਮ ਆ ਇਹ ਤਿੰਨ ਸਾਲ ਦੇ ਵਿੱਚ ਵਿੱਚ ਸ਼ਾਇਦ ਪੂਰਾ ਹੋਊਗਾ, ਤਿੰਨ ਸਾਲ ਲੱਗੂਗਾ ਕਿਉਂਕਿ ਬੜਾ ਲੰਮਾ ਚੌੜਾ ਪ੍ਰੋਜੈਕਟ ਹੈਗਾ। ਸੋ ਇਸ ਕਰਕੇ ਕਹਿੰਦੇ ਇੰਨਾ ਲੰਮਾ ਸਮਾਂ ਲੱਗ ਜਾਣਾ। ਤੇ ਇਹ ਪਤਾ ਲੱਗਾ ਜੀ ਕਿ ਇਹਦੀ ਸ਼ੁਰੂਆਤ ਹੋ ਚੁੱਕੀ ਹੈ। ਐਲ ਜੀ ਜਿਹੜੇ ਵੀ ਕੇ ਸਕਸੈਨਾ, ਉਹਨਾਂ ਨੇ ਮੁੱਖ ਸਕੱਤਰ ਦੇ ਨਾਲ ਮੀਟਿੰਗ ਤੋਂ ਬਾਅਦ ਸਫਾਈ ਦੇ ਆਦੇਸ਼ ਜਾਰੀ ਕੀਤੇ ਆ। ਚਾਰ ਪੜਾਵਾਂ ਦੇ ਵਿੱਚ ਸਫਾਈ ਹੋਊਗੀ। ਪਹਿਲੇ ਪੜਾਅ ਦੇ ਵਿੱਚ ਯਮੁਨਾ ਵਿਚਲਾ ਕਚਰਾ ਤੇ ਗਾਰ ਹਟਾਈ ਜਾਊਗੀ, ਨਾਲ ਹੀ ਨਸਬਗੜ੍ਹ ਤੇ ਜਿਹੜਾ ਸਪਲੀਮੈਂਟਰੀ ਡਰੇਨ ਤੇ ਬਾਕੀ ਹੋਰ ਵੱਡੇ ਨਾਲੇ ਆ ਇਹਨਾਂ ਦੀ ਸਫਾਈ ਹੋਊਗੀ। ਫਿਰ ਸੀਵਰੇਜ ਟਰੀਟਮੈਂਟ ਪਲਾਂਟ ਦੀ ਨਿਗਰਾਨੀ ਰੱਖੀ ਜਾਊਗੀ। ਕੁਝ ਕੁ ਇਹਦੇ ਵਿੱਚ ਹੋਰ ਪ੍ਰੋਜੈਕਟ ਵੀ ਹੈਗੇ ਆ, ਪਰ ਕਿਉਂਕਿ ਆਪਾਂ ਜਾਣਦੇ ਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਐਤਕੀ ਯਮੁਨਾ ਦੇ ਪਾਣੀ ਦਾ ਮੁੱਦਾ ਬੜਾ ਉੱਠਿਆ ਸੀਗਾ, ਸੋ ਇਸ ਗੱਲ ਕਰਕੇ ਪਹਿਲ ਦੇ ਆਧਾਰ ਦੇ ਉੱਤੇ ਇਹਦੀ ਸਫਾਈ ਦਾ ਪ੍ਰੋਜੈਕਟ ਉਲੀਕਿਆ ਗਿਆ ਹੈ।
ਤੇ ਉਧਰ ਤੀਸਰਾ ਜਹਾਜ਼ ਭੇਜ ਦਿੱਤਾ ਗਿਆ ਅਮਰੀਕਾ ਵੱਲੋਂ, ਜਿਹੜੇ ਭਾਰਤੀ ਮੂਲ ਦੇ ਲੋਕ ਨੇ ਇੱਧਰ ਆਏ ਹੋਏ ਸਨ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਜੀ। ਕੀ ਰਿਪੋਰਟਾਂ ਨੇ ਜੀ ਮੁੰਡਿਆਂ ਦੀਆਂ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਤੀਜਾ ਜਹਾਜ਼ ਜਿਹੜਾ ਆਇਆ, ਹੁਣ ਤੱਕ ਤਿੰਨ ਸੌ ਤੋਂ ਵੱਧ ਜਿਹੜੇ ਆ ਉਹ ਮੁੰਡੇ ਕੁੜੀਆਂ ਵਾਪਸ ਆ ਚੁੱਕੇ ਆ। ਇਹਦੇ ਵਿੱਚ ਪੰਜਾਬ ਦੇ, ਹਰਿਆਣੇ ਦੇ, ਗੁਜਰਾਤ ਦੇ, ਮੱਧ ਪ੍ਰਦੇਸ਼ ਦੇ, ਹੋਰ ਵੱਖ-ਵੱਖ ਸੂਬਿਆਂ ਦੇ ਹੈਗੇ ਆ, ਪਰ ਪੰਜਾਬ ਦੇ ਖਾਸੇ ਹੈਗੇ ਆ। ਦੂਜੀ ਗੱਲ ਇਹ ਵੀ ਹਾਲੇ ਕਈ ਜਹਾਜ਼ ਕਹਿੰਦੇ ਹੋਰ ਆਉਣੇ ਬਾਕੀ ਆ, ਪਤਾ ਨਹੀਂ ਉਹਨਾਂ ਦੀ ਗਿਣਤੀ ਕਿੰਨੀ ਹੋਊਗੀ, ਦੋ ਹੋਊਗੀ, ਵੀਹ ਹੋਊਗੀ, ਤਾਂ ਰੱਬ ਜਾਣਦਾ। ਪਰ ਜਿਹੜੇ ਤਿੰਨ ਜਹਾਜ਼ਾਂ ਦੇ ਵਿੱਚ ਮੁੰਡੇ ਕੁੜੀਆਂ ਆਏ ਆ ਨਾਗਰ ਸਾਹਿਬ, ਇਹਨਾਂ ਵਿੱਚੋਂ ਕਈਆਂ ਦੀਆਂ ਕਹਾਣੀਆਂ ਸੁਣ ਕੇ ਨਾ ਮੈਨੂੰ ਹੈਰਾਨੀ ਵੀ ਹੁੰਦੀ, ਦੁੱਖ ਵੀ ਹੁੰਦਾ। ਸਾਡੀ ਮਨੁੱਖ ਦੇ ਤੌਰ ਦੇ ਉੱਤੇ ਇਹਨਾਂ ਸਾਰਿਆਂ ਨਾਲ ਹਮਦਰਦੀ ਆ, ਪਰ ਗਏ ਤਾਂ ਆਪਾਂ ਗਲਤ ਸੀ। ਅਸੀਂ ਜੂਆ ਖੇਡਿਆ, ਜੂਆ ਹਾਰ ਗਏ, ਚੱਲ ਗਿਆ ਤੀਰ ਨਹੀਂ ਤੁੱਕਾ, ਸਾਡਾ ਕੰਮ ਤਾਂ ਇਹੀ ਸੀਗਾ। ਮੈਂ ਹੈਰਾਨ ਹੋ ਗਿਆ, ਮਨਦੀਪ ਸਿੰਘ ਨਾਂ ਦਾ ਇੱਕ ਮੁੰਡਾ ਜਿਹੜਾ ਕਿ ਅੰਮ੍ਰਿਤਸਰ ਤੋਂ ਆ, ਉਹਨੇ ਗੱਲ ਕਹੀ ਹੈ ਜੀ ਕਿ ਮੈਂ ਫੌਜ ਦੇ ਵਿੱਚੋਂ ਰਿਟਾਇਰ ਹੋਇਆ ਤੇ ਮੇਰੇ ਕੋਲ ਪੈਂਤੀ ਲੱਖ ਰੁਪਇਆ ਮੈਨੂੰ ਨੌਕਰੀ ਤੋਂ ਮਿਲਿਆ ਸੀਗਾ ਤੇ ਪੰਜ ਲੱਖ ਦੇ ਮੈਂ ਵਹੁਟੀ ਦੇ ਗਹਿਣੇ ਵੇਚੇ, ਚਾਲੀ ਲੱਖ ਰੁਪਇਆ ਏਜੰਟ ਨੂੰ ਦਿੱਤਾ, ਚੌਦਾਂ ਉਹਨੇ ਫੇਰ ਮੰਗਿਆ, ਚੌਦਾਂ ਉਹ ਵੀ ਦਿੱਤਾ, ਚੁਰੰਜਾ ਦਿੱਤਾ ਤੇ ਕਹਿੰਦਾ ਮੈਂ ਡੌਂਕੀ ਲਾ ਕੇ ਗਿਆ ਸੀ, ਮੈਨੂੰ ਵਾਪਸ ਮੋੜਤਾ। ਇੱਕੀ ਹਜ਼ਾਰ ਰੁਪਇਆ ਉਹ ਕਹਿੰਦਾ ਮੇਰੀ ਪੈਨਸ਼ਨ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ। ਤੁਸੀਂ ਦੇਖੋ ਵੀ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਰਹੇ ਹਾਂ, ਹੁਣ ਆਪਾਂ ਸਰਹੱਦ ਪਾਰ ਕਰਕੇ ਕਿਸੇ ਦੇਸ਼ ਦੇ ਵਿੱਚ ਵੜਨਾ ਚਾਹੁੰਦੇ ਹਾਂ। ਅਗਲੀ ਗੱਲ ਇਹ ਜੀ ਕਿ ਉੱਨੀ ਉੱਨੀ ਵੀਹ ਵੀਹ ਸਾਲ ਦੇ ਮੁੰਡੇ ਬਹੁਤ ਆ। ਉੱਨੀ ਸਾਲ ਦਾ ਬੱਚਾ ਉਹ ਹੁੰਦਾ ਜਿਹਨੇ ਪਲੱਸ ਟੂ ਕੀਤੀ ਆ, ਮਤਲਬ ਪਲੱਸ ਟੂ ਤੋਂ ਬਾਅਦ ਹੀ ਇਹਨਾਂ ਨੇ ਹੱਥ ਖੜੇ ਕਰਤੇ ਵੀ ਅਸੀਂ ਪੜ੍ਹ ਨਹੀਂ ਸਕਦੇ, ਅਸੀਂ ਕਾਬਲ ਨਹੀਂ ਹੈਗੇ, ਮਤਲਬ ਇਹ ਆ ਵੀ ਅਸੀਂ ਇਹ ਮੰਨ ਗਏ ਤੇ ਸਾਨੂੰ ਸਿਰਫ ਡੌਂਕੀ ਲਵਾ ਕੇ ਭੇਜਿਆ ਜਾ ਸਕਦਾ, ਹੋਰ ਸਾਡੇ ਬਾਰੇ ਕੋਈ ਮਸਲਾ ਹੱਲ ਹੈ ਨਹੀਂਗਾ। ਤੁਸੀਂ ਦੇਖੋ ਵੀ ਇਹਦੇ ਵਿੱਚ ਜਿਹੜੇ ਮੁੰਡੇ ਆਏ ਆ, ਰਾਜਪੁਰੇ ਦੇ ਚਾਚੇ ਤਾਏ ਦੇ ਦੋ ਪੁੱਤ ਆ ਜਿਨ੍ਹਾਂ ਦੇ ਉੱਤੇ ਵੀਹ ਸੌ ਬਾਈ ਦੇ ਵਿੱਚ ਕਤਲ ਦੇ ਮਾਮਲੇ 'ਚ ਨਾਮਜ਼ਦ ਆ, ਉਹ ਕੇਸ ਤੋਂ ਬਚਣ ਦੇ ਲਈ ਡੌਂਕੀ ਲਾ ਕੇ ਭੱਜ ਗਏ ਸੀਗੇ, ਪਰ ਉੱਥੋਂ ਡਿਪੋਰਟ ਕਰਤੇ, ਅੰਮ੍ਰਿਤਸਰ ਤੋਂ ਫੇਰ ਗ੍ਰਿਫਤਾਰ ਹੋ ਗਏ ਆ। ਇਹ ਕੁਰੂਕਸ਼ੇਤਰ ਵੱਲ ਦਾ ਮੁੰਡਾ, ਉਹਦੇ ਉੱਤੇ ਪੋਕਸੋ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਹੋਇਆ।
ਪਰ ਉਹ ਭੱਜ ਗਿਆ ਸੀਗਾ ਏਜੰਟ ਦੇ ਰਾਹੀਂ, ਹੁਣ ਉਹਨੂੰ ਅੰਮ੍ਰਿਤਸਰ ਤੋਂ ਫੇਰ ਫੜ ਲਿਆ। ਲੁਧਿਆਣੇ ਦੇ ਵਿੱਚ ਲੁੱਟਾਂ ਖੋਹਾਂ ਵਾਲਾ ਇੱਕ ਮੁੰਡਾ ਹੈਗਾ, ਉਹਦੇ ਉੱਤੇ ਪਰਚੇ ਦਰਜ ਆ, ਉਹ ਵੀ ਭੱਜ ਗਿਆ ਸੀ ਏਜੰਟ ਦੇ ਰਾਹੀਂ, ਉਹ ਵਾਪਸ ਜਦੋਂ ਆਇਆ ਤੇ ਉਹਨੂੰ ਫੇਰ ਪੁਲਿਸ ਨੇ ਫੜ ਲਿਆ। ਹੈਰਾਨੀ ਤਾਂ ਇਸ ਗੱਲ ਦੀ ਹੋਈ ਹੈ ਡਾਕਟਰ ਸਾਹਿਬ ਮੈਨੂੰ ਵੀ ਫਿਰੋਜ਼ਪੁਰ ਦਾ ਇੱਕ ਮੁੰਡਾ ਜਿਹੜਾ ਦੂਜੀ ਵਾਰ ਡਿਪੋਰਟ ਹੋ ਕੇ ਆਇਆ, ਉਹ ਅੱਠ ਮਹੀਨੇ ਪਹਿਲਾਂ ਵੀ ਏਜੰਟ ਦੇ ਰਾਹੀਂ ਗਿਆ ਸੀ ਪੈਂਤੀ ਲੱਖ ਰੁਪਇਆ ਲਾ ਕੇ, ਉਹਨੂੰ ਕੁਝ ਕੁ ਸਮੇਂ ਬਾਅਦ ਪਨਾਮਾ ਤੋਂ ਵਾਪਸ ਕਰਤਾ ਉਹਨੂੰ। ਇੱਥੇ ਆ ਕੇ ਪੰਦਰਾਂ ਲੱਖ ਰੁਪਇਆ ਉਹਨੂੰ ਫਿਰ ਦਿੱਤਾ ਡੋਂਕਰ ਨੂੰ, ਤੇ ਫਿਰ ਭਾਈ ਉਹ ਹੁਣ ਦੁਬਾਰਾ ਫਿਰ ਡਿਪੋਰਟ ਕਰਤਾ। ਮਤਲਬ ਆਹ ਵੀ ਕਹਾਣੀਆਂ ਸਾਡੇ ਮਨ ਦੇ ਵਿੱਚ ਦੁੱਖ ਆ ਵੀ ਸੱਠ ਲੱਖ ਰੁਪਇਆ, ਪੰਜਾਹ ਲੱਖ ਰੁਪਇਆ ਲਾ ਕੇ, ਪੰਤਾਲੀ ਲੱਖ ਲਾ ਕੇ ਬੰਦੇ ਗਏ ਆ, ਉਹਨਾਂ ਦੇ ਕੋਲੇ ਨਾ ਪੈਸੇ ਰਹੇ ਨਾ ਉਹਨਾਂ ਦਾ ਸੁਨਹਿਰੀ ਸੁਪਨਾ ਰਿਹਾ। ਪਰ ਗੱਲ ਇਹ ਵੀ ਭਾਈ ਅਸੀਂ ਰਿਸਕ ਕਿਹੋ ਜਿਹੇ ਲਏ ਆ, ਇਹਦੀ ਇਹ ਉਦਾਹਰਨ ਹੈਗੀ ਆ।
ਓ ਹੋ ਹੋ। ਤੇ ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕਰ ਦਿੱਤਾ ਜੀ।
ਹਾਂ ਬਿਲਕੁਲ ਜੀ, ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕਰ ਦਿੱਤਾ ਗਿਆ। ਵੈਸੇ ਕਹਿੰਦੇ ਵੀ ਇਹ ਨਾ ਪੁਰਾਣਾ ਇੱਕ ਕੇਸ ਆ, ਪੁਰਾਣਾ ਮਾਮਲਾ, ਜਦੋਂ ਜਿਹੜੇ ਡੀਸੀ ਸਾਹਿਬ ਰਜੇਸ਼ ਤ੍ਰਿਪਾਠੀ, ਜਿਹੜੇ ਕਿ ਹੁਣ ਤਾਂ ਚਲੋ ਸਾਬਕਾ ਹੋ ਗਏ, ਸਸਪੈਂਡ ਕਰ ਦਿੱਤਾ ਗਿਆ ਜਿਹਨਾਂ ਨੂੰ, ਮੁਕਤਸਰ ਸਾਹਿਬ ਦੇ ਡੀਸੀ ਆ ਜਿਹੜੇ, ਇਹ ਜਦੋਂ ਪਟਿਆਲਾ ਦੇ ਵਿੱਚ ਏਡੀਸੀ ਹੁੰਦੇ ਸੀ ਉਦੋਂ ਦੇ ਨਾਲ ਕੋਈ ਸੰਬੰਧਿਤ ਮਸਲਾ ਹੈਗਾ, ਜਿਹਦੇ ਕਰਕੇ ਇਹਨਾਂ ਨੂੰ ਸਸਪੈਂਡ ਕੀਤਾ ਗਿਆ। ਹੁਣ ਇਹਨਾਂ ਦੀ ਥਾਂ ਦੇ ਉੱਤੇ ਰਾਜੇਸ਼ ਤ੍ਰਿਪਾਠੀ ਦੀ ਥਾਂ ਦੇ ਉੱਤੇ ਅਭਿਜੀਤ ਕਪਲਿਸ਼ ਨੂੰ ਲਾ ਦਿੱਤਾ ਗਿਆ ਡੀਸੀ। ਇਹ ਜਿਹੜੇ ਕਪਲਿਸ਼ ਸਾਹਿਬ ਨੇ ਇਹ ਵੀਹ ਸੌ ਪੰਦਰਾਂ ਬੈਚ ਦੇ ਆਈਏਐਸ ਅਧਿਕਾਰੀ ਹੈਗੇ ਆ।
ਹੂੰ ਹੂੰ ਤੇ ਉਧਰ ਮਾਮਲਾ ਐਸਜੀਪੀਸੀ ਵਿੱਚ ਵੀ ਚੰਗਾ ਹੀ ਰਫੜ ਪੈ ਗਿਆ ਲੱਗਦਾ ਜੀ, ਧਾਮੀ ਸਾਹਿਬ ਅਸਤੀਫਾ ਦੇ ਗਏ ਨੇ।
ਹਾਂ ਬਿਲਕੁਲ ਜੀ, ਧਾਮੀ ਸਾਹਿਬ ਨੇ ਅਸਤੀਫਾ ਦਿੱਤਾ। ਧਾਮੀ ਸਾਹਿਬ ਨੇ ਤਾਂ ਅੱਜ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਜੋ ਪਿਛਲੇ ਦਿਨੀ ਹੋਇਆ ਸੀ ਨਾ, ਮੈਂ ਉਹਦੇ ਆਧਾਰ ਦੇ ਉੱਤੇ ਉਹ ਕਹਿੰਦੇ ਜੀ ਅਸਤੀਫਾ ਦਿੱਤਾ, ਕਿਉਂਕਿ ਪਿਛਲੇ ਦਿਨੀ ਨਾ ਇੱਕ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਪੋਸਟ ਵਾਇਰਲ ਹੋ ਰਹੀ ਸੀ, ਉਸ ਪੋਸਟ ਦੇ ਵਿੱਚ ਇਹ ਗੱਲ ਲਿਖੀ ਹੋਈ ਸੀ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨੂੰ ਜਿਸ ਤਰੀਕੇ ਦੇ ਨਾਲ ਲਾਹਿਆ ਗਿਆ, ਜਿਸ ਤਰੀਕੇ ਨਾਲ ਹਟਾਇਆ ਗਿਆ, ਮੇਰਾ ਮਨ ਇਸ ਗੱਲ ਤੇ ਬੜਾ ਦੁਖੀ ਹੋਇਆ। ਤੇ ਐਡਵੋਕੇਟ ਧਾਮੀ ਹੋਰਾਂ ਨੇ ਇਸ ਗੱਲ ਨੂੰ ਆਧਾਰ ਬਣਾ ਕੇ ਅਸਤੀਫਾ ਅੱਜ ਅੰਤਰਿਮ ਕਮੇਟੀ ਨੂੰ ਸੌਂਪ ਦਿੱਤਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਮੈਂਬਰਸ਼ਿਪ ਭਰਤੀ ਵਾਲੀ, ਉਹਦੀ ਪ੍ਰਧਾਨਗੀ ਤੋਂ ਵੀ ਮੈਂ ਅਸਤੀਫਾ ਜਥੇਦਾਰ ਸਾਹਿਬ ਨੂੰ ਦੇਣ ਲੱਗਾ, ਦੇ ਹੀ ਦਿੱਤਾ ਉਹਨਾਂ ਨੇ। ਹੁਣ ਦੇਖੋ ਜੀ ਹਾਲਾਤ ਅਵੱਲੇ ਜਿਹੇ ਬਣੇ ਪਏ ਆ। ਬੀਬੀ ਜਗੀਰ ਕੌਰ, ਗਿਆਨੀ ਹਰਪ੍ਰੀਤ ਸਿੰਘ ਸੁਧਾਰ ਲਹਿਰ ਵਾਲੇ ਇਹ ਗੱਲ ਕਹਿੰਦੇ ਕਿ ਭਾਈ ਅਸਤੀਫਾ ਦੇਣ ਦੀ ਥਾਂ ਤੇ ਹਾਲਾਤ ਦੇ ਨਾਲ ਮੱਥਾ ਲਾ ਕੇ ਲੜਨਾ ਚਾਹੀਦਾ ਸੀ, ਜੋ ਕੁਝ ਗਲਤ ਹੋਇਆ ਉਹਦੇ ਵਿੱਚ ਖੜ ਕੇ ਵਿਰੋਧ ਕਰਨਾ ਚਾਹੀਦਾ ਸੀ, ਇਹਦੇ ਨਾਲ ਤਾਂ ਪੰਥ ਦੇ ਵਿੱਚ ਹਾਲਾਤ ਹੋਰ ਡੂੰਘੇ ਹੋ ਜਾਣੇ ਆ। ਸੋ ਇਸ ਤਰੀਕੇ ਦੀ ਗੱਲ ਆ। ਸੋ ਇਸ ਵੇਲੇ ਸੁਖਬੀਰ ਸਿੰਘ ਬਾਦਲ ਤਾਂ ਧੀ ਰਾਣੀ ਦੇ ਵਿਆਹ ਦੇ ਵਿੱਚ ਮਸਰੂਫ ਆ, ਉਹਨਾਂ ਨੂੰ ਮੁਬਾਰਕਬਾਦ ਹੈ ਇਸ ਗੱਲ ਦੀ। ਪਰ ਗੱਲ ਇਹ ਵੀ ਅਕਾਲੀ ਦਲ ਦੇ ਵਿੱਚ ਸਾਰਾ ਕੁਝ ਸਹੀ ਨਹੀਂ ਆ, ਤੇ ਅੱਜ ਧਾਮੀ ਸਾਹਿਬ ਦੇ ਅਸਤੀਫੇ ਤੋਂ ਬਾਅਦ ਗੱਲ ਹੋਰ ਪੇਚੀਦਾ ਜਿਹੀ ਹੋ ਗਈ ਹੈ ਜੀ।
ਹੂੰ ਹੂੰ ਮਾਮਲਾ ਉਲਝਦਾ ਹੀ ਜਾ ਰਿਹਾ, ਪਤਾ ਨਹੀਂ ਕਿੱਧਰ ਨੂੰ ਜਾਏਗਾ। ਤੇ ਉਧਰ ਆਮ ਆਦਮੀ ਪਾਰਟੀ ਦੇ ਇੱਕ ਆਗੂ ਬਾਰੇ ਰਿਪੋਰਟ ਆ ਰਹੀ ਹੈ ਜੀ, ਕਹਿੰਦੇ ਉਹਨੇ ਆਪਣੀ ਪਤਨੀ ਦਾ ਕਤਲ ਆਪ ਹੀ ਕਰਵਾ ਲਿਆ।
ਬਿਲਕੁਲ ਜੀ ਬਿਲਕੁਲ। ਦੇਖੋ, ਇਸ਼ਕ ਅੰਨਾ ਹੁੰਦਾ ਅੱਜ ਤਾਂ ਸੁਣਿਆ ਸੀਗਾ, ਪਰ ਐਡਾ ਬਾਂਦਰਪੁਣੇ ਵਾਲਾ ਵੀ ਹੁੰਦਾ ਇਹ ਪਹਿਲੀ ਵਾਰੀ ਦੇਖਿਆ। ਦੇਖੋ ਵੀ ਬੰਦਾ ਤੁਹਾਡੀ ਨਹੀਂ ਬਣਦੀ ਤੇ ਖਸਮਾਂ ਨੂੰ ਖਾਓ, ਅੱਡੋ ਅੱਡ ਹੋ ਜਾਓ, ਮਰਨਾ ਥੋੜੀ ਜਾਂ ਮਾਰਨਾ ਥੋੜੀ ਆ। ਪਰ ਗੱਲ ਵੀ ਇਸ ਬੰਦੇ ਨੇ ਕੰਮ ਹੀ ਐਸਾ ਕੀਤਾ। ਆਮ ਆਦਮੀ ਪਾਰਟੀ ਦੇ ਇਸ ਆਗੂ ਨੇ ਕੱਲ ਮੀਡੀਆ ਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ ਕਿ ਭਾਈ ਅਸੀਂ, ਮੈਂ ਤੇ ਮੇਰੀ ਵਹੁਟੀ ਰੈਸਟੋਰੈਂਟ ਦੇ ਵਿੱਚੋਂ ਆ ਰਹੇ ਸੀਗੇ, ਰੋਟੀ ਪਾਣੀ ਛਕ ਕੇ ਰਾਹ ਦੇ ਵਿੱਚ ਕੁਝ ਕੁ ਲੋਕ ਪੈ ਗਏ ਤੇ ਉਹਨਾਂ ਨੇ ਅਗਵਾ ਕਰ ਲਿਆ ਤੇ ਮੇਰੀ ਘਰਵਾਲੀ ਦਾ ਕਤਲ ਕਰਤਾ। ਘਰਵਾਲੀ ਦਾ ਨਾਂ ਹੈਗਾ ਜੀ ਲਿਪਸੀ ਮਿੱਤਲ, ਘਰ ਵਾਲੇ ਦਾ ਨਾਂ ਹੈਗਾ ਅਨੋਖ ਮਿੱਤਲ। ਅਸਲ ਵਿੱਚ ਚੱਕਰ ਕੀ ਆ, ਪੁਲਿਸ ਨੇ ਗੁੱਥੀ ਸੁਲਝਾ ਲਈ ਆ। ਢਾਈ ਲੱਖ ਰੁਪਏ ਦੇ ਵਿੱਚ ਵਹੁਟੀ ਦੀ ਸੁਪਾਰੀ ਦਿੱਤੀ ਸੀ ਇਸ ਆਪ ਆਗੂ ਅਨੋਖ ਮਿੱਤਲ ਨੇ ਵੀ ਮੇਰੀ ਘਰਵਾਲੀ ਲਿਪਸੀ ਨੂੰ ਮਾਰ ਦਿਓ, ਕਿਉਂਕਿ ਜਨਾਬ ਦੀ ਸਹੇਲੀ ਇੱਕ ਹੈਗੀ ਜੀ ਪ੍ਰਤੀਕਸ਼ਾ, ਇਹ ਪ੍ਰਤੀਕਸ਼ਾ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀਗਾ ਤੇ ਢਾਈ ਲੱਖ ਰੁਪਏ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਜਿਹੜਾ ਉਹ ਜਿਹੜੇ ਕਤਲ ਕਰਨ ਵਾਲੇ ਆ ਤੇ ਉਹਨਾਂ ਨੂੰ ਦੇ ਚੁੱਕਿਆ ਸੀਗਾ ਤੇ ਹੁਣ ਇਹ ਵੀ ਫੜੇ ਗਏ, ਇਹਦੀ ਪ੍ਰਤੀਕਸ਼ਾ ਵੀ ਫੜੀ ਗਈ ਤੇ ਨਾਲ ਦੇ ਸਾਥੀ ਵੀ ਫੜੇ ਗਏ।
ਪ੍ਰਤੀਕਸ਼ਾ ਜ਼ਿਆਦਾ ਹੀ ਲੰਬੀ ਹੋ ਗਈ।
ਜੀ ਜੀ।
ਤੇ ਉਧਰ ਕੇਜਰੀਵਾਲ ਹੋਣਾ ਨੇ ਦਿੱਲੀ ਦੇ ਵਿੱਚ ਫਿਰ ਮੀਟਿੰਗ ਸੱਦੀ ਆ ਜੀ, ਜਿਹੜੇ ਪੰਜਾਬ ਦੇ ਲੋਕ ਸਭਾ ਦੇ ਇੰਚਾਰਜ ਨੇ ਉਹਨਾਂ ਨੂੰ ਉੱਥੇ ਤਲਬ ਕੀਤਾ ਜੀ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ। ਇਸ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ, ਆਪਾਂ ਜਾਣਦੇ ਹਾਂ ਕਿ ਹਾਰਨ ਤੋਂ ਬਾਅਦ, ਦਿੱਲੀ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਦੇ ਸਾਰੇ ਵਿਧਾਇਕ, ਸਾਰੇ ਮੰਤਰੀ ਸਮੇਤ ਮੁੱਖ ਮੰਤਰੀ ਬੁਲਾਏ ਸੀਗੇ ਤੇ ਹੁਣ ਭਾਈ ਉਹਨਾਂ ਦੇ ਵੱਲੋਂ ਲੋਕ ਸਭਾ ਦੇ ਹਲਕਿਆਂ ਦੇ ਇੰਚਾਰਜ ਤਲਬ ਕੀਤੇ ਗਏ ਆ, ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਆ। ਪਤਾ ਨਹੀਂ ਵਿੱਚੋਂ ਕੀ ਕਰਨਾ ਚਾਹੁੰਦੇ ਆ, ਕੀ ਇਨਫੋਰਮੇਸ਼ਨ ਚਾਹੁੰਦੇ ਆ, ਤਾਂ ਚਲੋ ਉਹੀ ਜਾਣਦੇ, ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਗੱਲ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਸਾਰਾ ਕੁਝ ਠੀਕ ਨਹੀਂ ਹੈਗਾ। ਆਮ ਆਦਮੀ ਪਾਰਟੀ ਦੇ ਵਿੱਚ ਲੱਗਦਾ ਇਹ ਆ ਵੀ ਭਾਈ ਕੇਜਰੀਵਾਲ ਸਾਹਿਬ ਇਹ ਚਾਹੁੰਦੇ ਜੀ ਕਿ ਹੱਥ ਦੇ ਵਿੱਚ ਸਾਰਾ ਕੁਝ ਮੇਰੇ ਹੀ ਰਵੇ, ਹਰ ਚੀਜ਼ ਜਿਹੜੀ ਮੇਰੇ ਧਿਆਨ ਦੇ ਵਿੱਚ ਹੋਵੇ ਤੇ ਮੇਰੀ ਸੂਈ ਦੇ ਨੱਕੇ ਦੇ ਵਿੱਚ ਨਹੀਂ ਲੰਘੇ। ਉਹ ਦਿੱਲੀ ਦੇ ਵਿੱਚ ਬੈਠੇ ਮਤਲਬ ਪੰਜਾਬ ਦੀ ਰਾਖੀ ਰੱਖਣਾ ਚਾਹੁੰਦੇ, ਮੇਰਾ ਤਾਂ ਖਿਆਲ ਇਹਦਾ ਮਤਲਬ ਇਹੀ ਆ। ਬਾਕੀ ਦੇਖਦੇ ਆ ਚਰਚਾਵਾਂ ਕਈ ਤਰ੍ਹਾਂ ਦੀਆਂ, ਕੋਈ ਕਹਿੰਦਾ ਵੀ ਭਗਵੰਤ ਮਾਨ ਸਾਹਿਬ ਕੁਛ ਦਿਨਾਂ ਲਈ ਆ, ਕੋਈ ਇਹ ਗੱਲ ਕਹਿੰਦਾ ਵੀ ਭਗਵੰਤ ਮਾਨ ਤੋਂ ਬਿਨਾਂ ਹੋਰ ਹੈ ਕੀ ਆ ਇੱਥੇ ਆਮ ਆਦਮੀ ਪਾਰਟੀ ਕੋਲੇ। ਉਹ ਸਭ ਦੇ ਆਪੋ ਆਪਣੇ ਵਿਚਾਰ ਆ ਜੀ।
ਤੇ ਉਧਰ ਖਬਰ ਆ ਰਹੀ ਕਿ ਅੰਮ੍ਰਿਤਸਰ ਏਅਰਪੋਰਟ ਤੇ ਜਿਹੜੇ ਖਾਲਿਸਤਾਨ ਦੇ ਹੱਕ 'ਚ ਨਾਅਰੇ ਲਾ ਰਹੇ ਸੀ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ।
ਹਾਂ ਬਿਲਕੁਲ ਜੀ ਬਿਲਕੁਲ। ਜਦੋਂ ਨਾ ਇਹ ਦੂਜਾ ਬੈਚ ਆਇਆ ਸੀਗਾ ਪਿਛਲੇ ਦਿਨੀ, ਜਹਾਜ਼ ਆਇਆ ਸੀਗਾ ਏਅਰਪੋਰਟ ਦੇ ਉੱਤੇ ਉਤਰਿਆ ਸੀਗਾ, ਉਸ ਦਿਨ ਨਾ ਕੁਝ ਕੁ ਲੋਕਾਂ ਦੇ ਵੱਲੋਂ ਏਅਰਪੋਰਟ ਦੇ ਉੱਤੇ ਤੇ ਖਾਲਿਸਤਾਨ ਦੇ ਨਾਅਰੇ ਲਾਏ ਗਏ ਸੀ। ਉਸ ਤੋਂ ਬਾਅਦ ਪੁਲਿਸ ਨੇ ਕਹਿੰਦੇ ਜੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਵੀ ਭਾਈ ਤੁਸੀਂ ਨਾਅਰੇ ਲਾਏ ਆ। ਹੁਣ ਉਹਨਾਂ ਦੇ ਬਾਰੇ ਨਵੀਂ ਕਹਾਣੀ ਸਾਹਮਣੇ ਆ ਗਈ ਆ। ਉਹ ਕਹਿੰਦੇ ਜੀ ਅਸੀਂ ਤਾਂ ਨਸ਼ੇ ਦੇ ਵਿੱਚ ਸੀਗੇ, ਦਾਰੂ ਪੀ ਕੇ ਆਏ ਸੀਗੇ। ਹੁਣ ਦਾਰੂ ਪੀ ਕੇ ਤੁਹਾਡੀ ਤਾਂ ਦਾਰੂ ਵੈਸੇ ਲਹਿ ਜਾਣੀ ਚਾਹੀਦੀ ਸੀ, ਤੁਸੀਂ ਪੀ ਕੇ ਕਾਹਤੋਂ ਆਏ ਸੀ? ਤੁਹਾਡੇ ਸਾਥੀ ਤਾਂ ਤੁਹਾਡੇ ਪਰਿਵਾਰਕ ਜੀ ਤਾਂ ਬਾਹਰੋਂ ਆਏ, ਮੋੜੇ ਗਏ ਆ, ਰਿਪੋਰਟ ਕੀਤੇ ਗਏ ਤੇ ਆਪਾਂ ਡੱਫ ਕੇ ਆ ਗਏ ਆ। ਸੋ ਗੱਲ ਇਹ ਜੀ ਕਿ ਪਤਾ ਲੱਗਾ ਵੀ ਇਹ ਜਿਹੜੇ ਦੋ ਜਾਣੇ ਆ ਇਹ ਪੁਲਿਸ ਨੇ ਗ੍ਰਿਫਤਾਰ ਕੀਤੇ ਸੀਗੇ ਤੇ ਇਹਨਾਂ ਦੋਵਾਂ ਨੂੰ ਪਤਾ ਲੱਗਾ ਜੀ ਕਿ ਹੁਣ ਇਹਨਾਂ ਨੂੰ ਜ਼ਮਾਨਤ ਮਿਲ ਗਈ ਆ ਤੇ ਇਹਨਾਂ ਦੇ ਵੱਲੋਂ ਖਾਲਿਸਤਾਨ ਦੇ ਨਾਅਰੇ ਲਾਏ ਗਏ ਸੀ ਤੇ ਮੀਡੀਆ ਦੇ ਨਾਲ ਵੀ ਬਦਸਲੂਕੀ ਕੀਤੀ ਗਈ ਸੀਗੀ। ਇਹਨਾਂ ਦੇ ਵਿੱਚ ਇੱਕ ਜਗਤਾਰ ਸਿੰਘ ਆ ਤੇ ਇੱਕ ਵਰਿੰਦਰ ਸਿੰਘ ਆ ਤੇ ਦੋਵਾਂ ਨੂੰ ਅੱਜ ਜ਼ਮਾਨਤ ਮਿਲ ਗਈ ਹੈ ਜੀ।
ਸੁਖਬੀਰ ਬਾਦਲ ਦੀ ਬੇਟੀ ਦੀ ਸ਼ਾਦੀ ਹੋਈ ਹੈ, ਰਿਸੈਪਸ਼ਨ ਹੋਈ ਆ, ਬੀਜੇਪੀ ਦੇ ਬਹੁਤ ਲੀਡਰ ਉੱਥੇ ਪਹੁੰਚੇ ਨੇ।
ਕਈ ਕਿਆਸ ਅਰਾਈਆਂ ਚੱਲ ਰਹੀਆਂ ਨੇ ਜੀ ਕਿ ਬੀਜੇਪੀ ਅਕਾਲੀ ਦਲ ਦਾ ਫੇਰ ਸਮਝੌਤਾ ਹੋ ਸਕਦਾ। ਅਕਾਲੀ ਦਲ ਤਾਂ ਹੁਣ ਹੈ ਹੀ ਨਹੀਂ ਅੱਜ ਕੱਲ੍ਹ, ਤਾਂ ਸਮਝੌਤਾ ਕੀ ਹੋਣਾ? ਤੇ ਕੀ ਰਿਪੋਰਟ ਹੈ ਜੀ ਇਹਦੇ ਬਾਰੇ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਕਿ ਦੇਖੋ ਸਭ ਦੇ ਆਪੋ ਆਪਣੇ ਵਿਚਾਰ ਆ। ਬਹੁਤ ਸਾਰੇ ਲੋਕ ਇਹੀ ਗੱਲ ਕਹਿੰਦੇ ਵੀ ਭਾਈ ਅਕਾਲੀ ਦਲ ਤਾਂ ਬੀਤੇ ਦੀ ਬਾਤ ਬਣ ਕੇ ਰਹਿ ਗਿਆ, ਪਰ ਭਾਈ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਚਾਅ, ਅੱਜ ਮੈਂ ਵੀ ਹੁਣ ਤਸਵੀਰਾਂ ਦੇਖ ਕੇ ਹਟਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਵੱਖ-ਵੱਖ ਮਸ਼ਹੂਰ ਹਸਤੀਆਂ ਉਹ ਇਹਨਾਂ ਦੇ ਵਿਆਹ ਸਮਾਗਮ ਦੇ ਵਿੱਚ ਪਹੁੰਚੀਆਂ ਹੈਗੀਆਂ। ਉਹਦੇ ਚ ਕੇਂਦਰ ਦੇ ਮੰਤਰੀ ਵੀ ਆ, ਉਹਦੇ ਵਿੱਚ ਬੜੇ ਗਵੱਈਏ ਵੀ ਆ, ਉਹਦੇ ਵਿੱਚ ਵਿਰੋਧੀ ਪਾਰਟੀਆਂ ਦੇ ਆਗੂ ਵੀ ਹੈਗੇ ਆ। ਸੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਇਹ ਰਿਸੈਪਸ਼ਨ ਸੀਗਾ, ਧੀ ਦੀ ਰਿਸੈਪਸ਼ਨ ਹੈ ਜਿਹੜੀ, ਇਹ ਚੰਡੀਗੜ੍ਹ ਦੇ ਵਿੱਚ ਹੋਈ ਆ ਤੇ ਵਿਆਹ ਜਿਹੜਾ ਇਹ ਦਿੱਲੀ ਦੇ ਵਿੱਚ ਹੋਇਆ ਸੀ ਤੇ ਇਸ ਵਿਆਹ ਦੀ ਖਾਸੀ ਚਰਚਾ ਹੈਗੀ ਹੈ ਜੀ।
ਹੂੰ ਹੂੰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਬਾਰੇ ਕੀ ਖਬਰ ਹੈ ਜੀ?
ਦੇਖੋ ਜੀ, ਚਰਚਾ ਇਸ ਗੱਲ ਦੀ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਛੇਤੀ ਹੀ ਬਦਲ ਦਿੱਤਾ ਜਾਣਾ, ਕਿਉਂਕਿ ਰਾਜਾ ਵੜਿੰਗ ਲੰਮੇ ਸਮੇਂ ਤੋਂ ਪ੍ਰਧਾਨ ਆ, ਰਾਜਾ ਵੜਿੰਗ ਵਿਧਾਇਕ ਵੀ ਰਹੇ ਆ, ਹੁਣ ਰਾਜਾ ਵੜਿੰਗ ਹੋਰੀ ਲੁਧਿਆਣੇ ਤੋਂ ਐਮਪੀ ਵੀ ਆ ਤੇ ਕਹਿੰਦੇ ਵੀ ਭਾਈ ਉਹਨਾਂ ਦੀ ਥਾਂ ਦੇ ਉੱਤੇ ਪ੍ਰਧਾਨ ਹੋਰ ਨੂੰ ਲਾਉਣ ਦੀ ਤਿਆਰੀ ਕੀਤੀ ਗਈ ਆ। ਤੇ ਰਾਜਾ ਵੜਿੰਗ ਨੇ ਅੱਜ ਇਹ ਗੱਲ ਕਹੀ, ਉਹ ਕਹਿੰਦੇ ਜੀ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈਗਾ, ਜਦੋਂ ਮੈਨੂੰ ਕਮਾਨ ਸੌਂਪੀ ਗਈ ਸੀ ਉਦੋਂ ਕਾਂਗਰਸ ਬਿਲਕੁਲ ਢਹਿੰਦੀ ਕਲਾ ਦੇ ਵਿੱਚ ਸੀ, ਅੱਜ ਇੱਥੇ ਸੱਤ ਅੱਠ ਜਾਣੇ ਦੌੜ ਦੇ ਵਿੱਚ ਸ਼ਾਮਲ ਆ ਤੇ ਮੈਨੂੰ ਪ੍ਰਧਾਨ ਬਣਾ ਦਿਓ, ਮੈਨੂੰ ਪ੍ਰਧਾਨ ਬਣਾ ਦਿਓ। ਉਹ ਕਹਿੰਦੇ ਵੀ ਦੇਖੋ ਇਹ ਕਾਂਗਰਸ ਦੇ ਵਿੱਚ ਊਰਜਾ ਦੀ ਪ੍ਰਤੀਕ ਗੱਲ ਹੈਗੀ ਆ।
ਹੂੰ ਹੂੰ ਹੁਣ ਊਰਜਾ ਘਟੀ ਅੱਜ ਕੱਲ੍ਹ। ਤੇ ਆਮ ਆਦਮੀ ਪਾਰਟੀ ਦੇ ਬਾਰੇ ਵਿੱਚ ਕੀ ਖਬਰ ਆ ਰਹੀ ਹੈ ਜੀ ਕਿ ਸਿਆਸਤ ਇਹਨਾਂ ਦੀ ਕਿਸ ਪਾਸੇ ਨੂੰ ਜਾਏਗੀ? ਕੋਈ ਰਿਪੋਰਟ ਚੰਗੀ ਮਾੜੀ, ਕੋਈ ਨਿਊਟਰਲ ਹੋਈ ਹੈ ਕਿ ਲੋਕਾਂ ਦਾ ਗੁੱਸਾ ਗਿਲਾ ਹੈ ਅਜੇ ਬਣਿਆ ਹੋਇਆ ਜੀ?
ਦੇਖੋ ਲੋਕ ਤਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਸੀ, ਇੱਕ ਸਾਲ ਤਾਂ ਦੇਖੋ ਨਗਰ ਸਾਹਿਬ ਗੱਲ ਇਹ ਵੀ ਜਦੋਂ ਇੱਕ ਸਾਲ ਹੋਇਆ ਸੀ ਨਾ ਸਰਕਾਰ ਬਣੀ ਨੂੰ, ਉਦੋਂ ਤਾਂ ਲੋਕਾਂ ਨੂੰ ਗੱਲਾਂ ਲੱਗੀਆਂ ਬਹੁਤ ਚੰਗੀਆਂ, ਕਿਉਂਕਿ ਇੱਕ ਸਾਲ ਤਾਂ ਚਲੋ ਚਾਅ ਚਾਅ ਦੇ ਵਿੱਚ ਹੀ ਨਿਕਲ ਜਾਂਦਾ। ਆਪਾਂ ਵੀ ਇਹ ਗੱਲ ਕਹਿੰਦੇ ਸਾਰੇ ਵੀ ਯਾਰ ਹੁਣ ਇੰਨੀ ਛੇਤੀ ਕੀ ਕਰ ਦੇਣ, ਇਸ ਤੋਂ ਵੱਧ ਹੋਰ ਕੀ ਕਰ ਦੇਣ, ਉਹਨਾਂ ਨੇ ਖਿਲਾਰਾ ਹੀ ਬੜਾ ਪਾਇਆ ਪਿਛਲਿਆਂ ਨੇ, ਇਹਨੂੰ ਸਾਂਭਣ ਤੇ ਟਾਈਮ ਤਾਂ ਲੱਗਦਾ ਹੀ ਆ, ਆਪਣੇ ਕੋਲੇ ਵੀ ਤਰਕ ਹੁੰਦੇ ਆ। ਪਰ ਹੁਣ ਲੋਕ ਇਹ ਗੱਲ ਕਹਿੰਦੇ ਵੀ ਯਾਰ ਕੀਤਾ ਕਰਾਇਆ ਤਾਂ ਕੱਖ ਵੀ ਨੀਗਾ, ਸਿਰਫ ਗੱਲਾਂ ਹੀ ਆ, ਜਿਹੜੇ ਸਵਾਦਲੀਆਂ ਗੱਲਾਂ ਜਿਹੜੀਆਂ ਉਹ ਆ ਰਹੀਆਂ ਤੇ ਜਾ ਰਹੀਆਂ। ਹੁਣ ਲੋਕ ਇਹਨਾਂ ਗੱਲਾਂ ਤੋਂ ਉਕਤਾਏ ਪਏ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜੇਕਰ ਆਮ ਆਦਮੀ ਪਾਰਟੀ ਨੇ ਬੀਤੇ ਤੋਂ ਸਬਕ ਨਾ ਲਿਆ ਤਾਂ ਦਿੱਲੀ ਵਾਲਾ ਹਾਲ ਪੰਜਾਬ ਦੇ ਵਿੱਚ ਹੋ ਜਾਣਾ। ਜੇ ਪੰਜਾਬ ਦੇ ਵਿੱਚ ਲੋਕਾਂ ਨਾਲ ਕੀਤੇ ਹੋਏ ਅਸਲ ਵਾਅਦੇ, ਮੈਂ ਨਹੀਂ ਕਹਿੰਦਾ ਫਲਾਣੇ ਫਲਾਣੇ, ਇਹ ਆਪਦਾ ਮੈਨੀਫੈਸਟੋ ਆਪੇ ਮੂਹਰੇ ਰੱਖ ਲੈਣ, ਉਹਦੇ ਉੱਤੇ ਨਿਗਾਹ ਮਾਰ ਲੈਣ ਵੀ ਭਾਈ ਤੁਸੀਂ ਕਿਹੜੇ ਕਿਹੜੇ ਵਾਅਦੇ ਕੀਤੇ ਸੀ ਤੇ ਕਿਹੜੇ ਕਿਹੜੇ ਪੂਰੇ ਕੀਤੇ, ਆਪੇ ਮਸਲਾ ਹੱਲ ਹੋ ਜਾਊਗਾ ਜੀ।
ਹੂੰ ਹੂੰ ਤੇ ਮੌਸਮ ਦਾ ਕੀ ਹਾਲ ਹੈ ਜੀ?
ਪੰਜਾਬ ਦੇ ਵਿੱਚ ਗਰਮੀ ਹੋ ਗਈ। ਪੰਜਾਬ ਦੇ ਵਿੱਚ ਅੱਜ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਇਸ ਵੇਲੇ ਤੱਕ ਪੂਰੀ ਕਹੇ ਠੰਡ ਨਾਂ ਦੀ ਚੀਜ਼ ਕੋਈ ਨਹੀਂ ਤੇ ਗਰਮੀ ਆ। ਪੰਜਾਬ ਦੇ ਵਿੱਚ ਹੁਣ ਭਾਈ ਪੂਰੀ ਬਾਂਹ ਵਾਲੀ ਸ਼ਰਟ ਨਾਲ ਕੰਮ ਚੱਲ ਜਾਂਦਾ, ਜੈਕਟ ਦੀ ਲੋੜ ਨਹੀਂ ਪੈਂਦੀ। ਮਾੜੀ ਮੋਟੀ ਪਵੇ ਵੀ ਤਾਂ ਇਸ ਵੇਲੇ ਪਤਲੀ ਜਿਹੀ ਜੈਕਟ ਨਾਲ ਚੱਲਦਾ। ਸੂਰਜ ਦੀ ਟਿੱਕੀ ਪੂਰਾ ਰੰਗ ਦਿਖਾ ਰਹੀ ਹੈ ਤੇ ਆਉਂਦੇ ਬਹੱਤਰ ਘੰਟੇ ਦੇ ਵਿੱਚ ਮੌਸਮ ਸਥਿਰ ਰਹਿਣਾ।
ਜੀ ਬਹੁਤ ਧੰਨਵਾਦ ਟਹਿਣਾ ਜੀ, ਖਬਰਾਂ ਦੀ ਸਾਂਝ ਲਈ ਬਹੁਤ ਸ਼ੁਕਰੀਆ। ਕੱਲ੍ਹ ਫੇਰ ਗੱਲ ਕਰਾਂਗੇ ਜੀ।
ਬੜੀ ਮਿਹਰਬਾਨੀ, ਮਿਹਰਬਾਨੀ।